ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਆਪਾਂ ਮਿਲੇ ਆ ਸੋਨੀ ਛੰਨਾਂ ਵਾਲਾ Majha ਅਪਡੇਟ, ਜਿਹੜਾ ਕਬੱਡੀ ਦੀਆਂ ਅਪਡੇਟਾਂ ਪਾਉਂਦਾ ਹੈ, ਤੇ ਆਪਾਂ ਨੂੰ ਭਰਾ ਅੱਜ ਗਰਾਊਂਡ ਦੇ ਵਿੱਚ ਮਿਲਿਆ। ਆਪਾਂ ਲੋਕ ਤੱਤ ਗੀਤ ਲਿਖੀ ਦੇ ਤੇ ਬੋਲਦੇ ਗਰਾਊਂਡਾਂ ਦੇ ਵਿੱਚ। ਅੱਜ ਭਰਾ ਆਪਣੀ ਅਪਡੇਟ ਪਾ ਰਿਹਾ, ਆਪਾਂ ਲੋਕ ਤੱਤ ਗੀਤ ਤੁਹਾਨੂੰ ਸੁਣਾ ਰਹੇ, ਆਪਣੀ ਕਲਮ ਦਾ ਲਿਖਿਆ ਹੋਇਆ। ਉਮੀਦ ਕਰਦਾ ਹਾਂ ਕਿ ਤੁਹਾਨੂੰ ਚੰਗਾ ਲੱਗੇ। ਕਿ ਇਹ ਤੋਂ ਵੱਡਾ ਕਲਯੁੱਗ ਹੋਰ ਕਿਹੜਾ ਆਉਣਾ ਏ, ਅੱਖਾਂ 'ਚ ਘਸੁੰਨ ਆਪਾਂ ਲੈ ਲੈ ਕੇ ਰੋਣਾ ਏ। ਓਏ ਇੱਥੋਂ ਵੱਡਾ ਕਲਯੁੱਗ ਹੋਰ ਕਿਹੜਾ ਆਉਣਾ ਏ, ਅੱਖਾਂ 'ਚ ਘਸੁੰਨ ਆਪਾਂ ਲੈ ਲੈ ਕੇ ਰੋਣਾ ਏ। ਉਹ ਕਲਾਕਾਰ ਗਾਣਿਆਂ 'ਚ ਮਾਰਦੇ ਹੀ ਬੜਕਾਂ, ਕਲਾਕਾਰ ਗਾਣਿਆਂ 'ਚ ਮਾਰਦੇ ਹੀ ਬੜਕਾਂ, ਓਏ ਹਰ ਵੀਡੀਓ ਦੇ ਵਿੱਚ ਰਹਿੰਦੀ ਗੋਲੀ ਚੱਲਦੀ। ਉਹ ਪਾਠੀਆਂ ਦੀ ਭੇਟਾ ਸਾਨੂੰ ਜ਼ਿਆਦੀ ਲੱਗਦੀ, ਉਹ ਕਲਾਕਾਰ ਲਈ ਕੋਈ ਸੋਲਾਂ ਲੱਖ ਵੱਡੀ ਗੱਲ ਨਹੀਂ। ਪਾਠੀਆਂ ਦੀ ਭੇਟਾ ਸਾਨੂੰ ਜ਼ਿਆਦੀ ਲੱਗਦੀ, ਉਹ ਕਲਾਕਾਰ ਲਈ ਕੋਈ ਸੋਲਾਂ ਲੱਖ ਵੱਡੀ ਗੱਲ ਨਹੀਂ। ਉਹ ਜੰਮਣ ਲੱਗ ਪਈਆਂ ਪੰਜਾਬ ਵਿੱਚ ਮੁੰਨੀਆਂ, ਸਿਰਾਂ ਉੱਤੋਂ ਲੀਰੋ ਲੀਰ ਕਰਤੀਆਂ ਚੁੰਨੀਆਂ। ਜੰਮਣ ਲੱਗ ਪਈਆਂ ਪੰਜਾਬ ਵਿੱਚ ਮੁੰਨੀਆਂ, ਸਿਰਾਂ ਉੱਤੋਂ ਲੀਰੋ ਲੀਰ ਕਰਤੀਆਂ ਚੁੰਨੀਆਂ। ਉਹ ਮਹਿੰਗੇ ਮੁੱਲ ਮਿਲੇ ਸਰਦਾਰੀ ਆਪਾਂ ਨੂੰ, ਮਹਿੰਗੇ ਮੁੱਲ ਮਿਲੀ ਸਰਦਾਰੀ ਆਪਾਂ ਨੂੰ, ਉਹ ਕਈ ਮੂਰਖ ਪੱਗਾਂ ਤੇ ਕੋਲਡ ਡਰਿੰਕ ਰੋੜਦੇ। ਉਹ ਚਿੱਟੇ ਲਈ ਲੋਕਾਂ ਤੋਂ ਪੈਸੇ ਫਿਰੇ ਮੰਗਦਾ ਵੀ ਜਿਹਦੇ ਅਠਾਰਾਂ ਕਿੱਲੇ ਲੱਗਦੇ ਸੀ ਡੀਟੀ ਰੋਡ ਤੇ। ਉਹ ਚਿੱਟੇ ਲਈ ਲੋਕਾਂ ਤੋਂ ਪੈਸੇ ਫਿਰੇ ਮੰਗਦਾ ਵੀ ਜਿਹਦੇ ਅਠਾਰਾਂ ਕਿੱਲੇ ਲੱਗਦੇ ਸੀ ਡੀਟੀ ਰੋਡ ਤੇ।
ਬੋਲਦੇ ਚੱਲ।
ਆਪਣਾ ਭਰਾ ਭੋਲਾ ਰੈਫਰੀ ਮਾਣੇਕੇ ਵਾਲਾ ਤੇ ਆਪਣਾ ਭਲਵਾਨ ਵੀਰ ਹੋਰ ਵੀ ਨਾਲ ਬਹੁਤ ਸਾਰਾ ਸਹਿਯੋਗ ਦੇ ਰਹੇ ਨੇ, ਗਿੰਦਾ ਕਮੈਂਟਰ ਮੂਰਤਪੁਰੇ ਵਾਲਾ। ਸੋ ਆਪਾਂ ਨੂੰ ਜਿੱਥੇ ਵੀ ਕਿਤੇ ਮਿਲਦੇ ਨੇ, ਬਹੁਤ ਸਾਰਾ ਸਹਿਯੋਗ ਦਿੰਦੇ ਨੇ। ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਵੱਧ ਤੋਂ ਵੱਧ ਫੋਲੋ ਕਰੋ ਭਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੈਂ ਤੁਹਾਡਾ ਆਪਣਾ ਮਨਦੀਪ ਸਰਾਂ, ਕਬੱਡੀ ਕਮੈਂਟਰ ਕਾਲਜ ਵਾਲਾ। ਮੇਰੇ ਨਾਲ ਬਾਈ ਸ਼ੈਰੀ ਸਿੰਘ ਭਰਾ ਤੇ ਆ ਜਿਹੜੇ ਖਿਡਾਰੀ, ਇਹਨਾਂ ਬਾਰੇ ਗੱਲ ਕਰਨੀ ਆ। ਬਾਬਾ ਵੀਰ ਸਿੰਘ ਜੀ ਸਪੋਰਟਸ ਕਲੱਬ ਸਭਰਾ ਸਭਰਾ ਤੇ ਪਲੱਸ ਜਿਹੜੀ ਟੀਮ ਆ ਸਵਰਗਵਾਸੀ ਜੋਤਾ ਸਿੰਘ ਜੀ ਸਭਰਾ ਪਹਿਲਵਾਨ ਦੀ ਯਾਦ ਵਿੱਚ ਬਣੀ ਟੀਮ ਆ, ਤੇ ਖਿਡਾਰੀ ਬਹੁਤ ਮਿਹਨਤ ਕਰਦੇ ਆ ਤੇ ਇਹਨਾਂ ਖਿਡਾਰੀਆਂ ਨੂੰ ਆਪਾਂ ਸਪੋਰਟ ਵੀ ਕਰਨੀ ਆ, ਜਿਵੇਂ ਘਿਓ, ਬਦਾਮ ਵਗੈਰਾ, ਤੇ ਲੋੜ ਪੈਣ ਤੇ ਇਹਨਾਂ ਨੂੰ ਸਮੇਂ-ਸਮੇਂ ਤੇ ਆਪਾਂ ਜਰਸੀਆਂ ਵੀ ਲੈ ਕੇ ਦਿੰਦੇ ਆ ਤਾਂ ਕਿ ਮੁੰਡੇ ਕਿੱਟਾਂ 'ਚ ਸੋਹਣੇ ਪ੍ਰਦਰਸ਼ਨ ਕਰਨ। ਤੇ ਜਿਹੜੇ ਖਿਡਾਰੀ ਤੁਹਾਨੂੰ ਪਤਾ ਹੀ ਆ ਸਾਰੇ ਲੋੜਵੰਦ ਹੀ ਹੁੰਦੇ ਆ, ਤੇ ਆਪਾਂ ਜਿੰਨਾ ਵੀ ਹੋ ਸਕਿਆ ਇਹਨਾਂ ਨੂੰ ਸਮੇਂ-ਸਮੇਂ ਤੇ ਮਾਇਆ ਦੇ ਨਾਲ ਵੀ, ਤਾਂ ਕਿ ਆਪਣੀ ਖਾਲ ਖੁਰਾਕ ਖਾ ਸਕਣ, ਇਹਨਾਂ ਦੀ ਸਪੋਰਟ ਕਰਨੀ। ਫਿਰ ਤੋਂ ਸੁਣ ਲਓ ਵੀ ਇਹ ਆਪਣੇ ਛੋਟੇ ਛੋਟੇ ਬੱਚੇ ਆ, ਨਵੀਂ ਪਨੀਰੀ ਮਾਝੇ ਦੀ, ਸ਼ਹੀਦ ਬਾਬਾ ਵੀਰ ਸਿੰਘ ਜੀ ਸਪੋਰਟਸ ਕਲੱਬ ਸਭਰਾ ਪਲੱਸ ਸਵਰਗਵਾਸੀ ਜੋਤਾ ਸਿੰਘ ਜੀ ਪਹਿਲਵਾਨ ਸਭਰਾ, ਜਿਨ੍ਹਾਂ ਦੀ ਯਾਦ ਵਿੱਚ ਟੀਮ ਬਣੀ ਹੋਈ ਆ। ਤੇ ਸਾਰੇ ਖਿਡਾਰੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸ਼ਹਿਰੀ ਸਭਰਾ ਬਾਈ ਸਾਡਾ ਛੋਟਾ ਭਾਈ ਸਪੋਰਟ ਕਰਦਾ, ਜਿੱਥੇ ਬੁਲਾਰਾ ਵੀ ਆ ਤੇ ਧਗਾਣੀਆਂ ਸਾਹਿਬ ਵੀ ਸਪੋਰਟ ਕਰਦੇ ਆ। ਤੇ ਬਾਕੀ ਸੋਨੀ ਛੰਨਾ ਵਾਲੇ ਭਰਾ ਦਾ ਬਹੁਤ ਧੰਨਵਾਦ ਜੋ ਬੜੀ ਮਿਹਨਤ ਕਰਦਾ, ਕੱਲੀ ਕੱਲੀ ਕਬੱਡੀ ਬਾਰੇ ਜਾਣਕਾਰੀ ਦਿੰਦਾ, ਅਪਡੇਟ ਪਾਉਂਦਾ, ਤੇ ਬਹੁਤ ਬਹੁਤ ਧੰਨਵਾਦ।
ਬਾਕੀ ਵਿਊ ਲੈ ਲਓ ਇਹਨਾਂ ਦੇ ਵੀ ਬੱਚਿਆਂ ਦੇ।
ਹੂੰ।